ਇੰਨਾ ਖਲਾਰਾ ਪਾ ਕੇ ਰੱਖਦਾ ਨਾ ਇਹ ਮੁੰਡਾ ਸੱਚੀ, ਮਾਸਾ ਨਹੀਂ ਕਿਤੇ। ਮੈਂ ਲੈ ਆ ਇੰਨੇ ਮਹਿੰਗੇ ਮਹਿੰਗੇ ਲੈ ਕੇ ਹੈਂ, ਮੈਨੂੰ ਤਾਂ ਖਸਮਾਂ ਨੂੰ ਖਾਣੇ ਖੋਲਣੇ ਵੀ ਨਹੀਂ ਆਉਂਦੇ ਹੈਂ। ਇੰਨੇ ਪੈਸੇ ਦੇ ਦਿਓ, ਇੰਨੇ ਪੈਸੇ ਦੇ ਦਿਓ, ਲੈ ਤੇ ਚੀਜ਼ ਨੂੰ ਸਾਂਭ ਕੇ ਨਹੀਂ ਰੱਖਣਾ।
ਮੰਮੀ, ਇਹਨੂੰ ਛੱਡੋ।
ਹੂੰ, ਹਾਂਜੀ।
ਮੰਮੀ, ਮੈਂ ਇੱਥੇ ਬੈਠਾ, ਮੈਂ ਗੱਲ ਕਰਨੀ ਤੁਹਾਡੇ ਨਾਲ।
ਹਾਂ, ਉਹ ਆ ਵੇਖ, ਖਲਾਰਾ ਤਾਂ ਚੱਕ ਲੈਂਦੇ।
ਉਹ ਕੋਈ ਨਾ, ਚੱਕ ਲਿਓ ਮੇਰੀ ਗੱਲ। ਮੰਮੀ, ਮੈਂ ਨਾ ਬਾਰ੍ਹਵੀਂ ਪੜ੍ਹ ਲਈ ਹੈਗੀ ਏ, ਮੇਰੀ ਖਤਮ ਹੋ ਗਈ ਹੈ।
ਹੂੰ ਹੂੰ
ਹੁਣ ਮੈਂ ਕਾਲਜ ਨਹੀਂ ਜਾਣਾ ਹੈਗਾ, ਮੈਂ ਬਾਹਰ ਜਾਣਾ, ਮੈਨੂੰ ਬਾਹਰ ਭੇਜ ਦਿਓ। ਮੇਰੇ ਸਾਰੇ ਯਾਰ ਦੋਸਤ ਬਾਹਰ ਚਲੇ ਗਏ ਨੇ, ਮੈਂ ਬਾਹਰ ਜਾ ਕੇ ਪੜ੍ਹਨਾ ਹੈਗਾ, ਕੁਝ ਬਣਨਾ ਹੈਗਾ ਬਾਹਰ ਜਾ ਕੇ।
ਉਹ ਬ-
ਅਰੇ ਮੈਂ ਏਜੰਟ ਨਾਲ ਵੀ ਕਰ ਲਈ ਹੈ ਗੱਲ, ਜ਼ਿਆਦਾ ਨਹੀਂ, ਬਸ ਪੱਚੀ ਲੱਖ ਲੱਗਣੇ ਆ।
ਕਾਕਾ, ਆ ਦੇਖ, ਆ ਖਲਾਰਾ ਤੇਰੇ ਤੋਂ ਸਾਂਭਿਆ ਨਹੀਂ ਜਾਂਦਾ ਹੈ, ਤੇ ਤੂੰ ਬਾਹਰ ਜਾ ਕੇ ਕੀ ਕਰੇਂਗਾ? ਉੱਥੇ ਤਾਂ ਪੁੱਤਰ ਕੋਈ ਮਾਂ ਨਹੀਂ ਬੈਠੀ, ਉੱਥੇ ਆਪੇ ਸਾਰਾ ਕੁਝ ਕਰਨਾ ਪੈਂਦਾ। ਨਾਲੇ ਮੇਰੀ ਗੱਲ ਸੁਣ ਇੱਕ ਮਿੰਟ ਵਾਸਤੇ, ਇੰਨੀ ਜ਼ਮੀਨ, ਇੰਨੀ ਜਾਇਦਾਦ, ਇੰਨਾ ਪੈਲੀ ਬੰਨਾ ਪੁੱਤ ਕਿੰਨੇ ਸਾਂਭਣਾ? ਕੱਲਾ ਕੱਲਾ ਤੂੰ ਰਾਜਾ ਇੱਥੇ, ਤੂੰ ਉੱਥੇ ਜਾ ਕੇ ਜ਼ਰੂਰ ਤੂੰ ਉੱਥੇ ਮੰਗਤਾ ਬਣਨਾ।
ਨਹੀਂ ਮੰਮੀ, ਮੈਂ ਕਰ ਲਾਂਗਾ। ਮੈਨੂੰ ਬਾਹਰ ਜਾ ਕੇ ਕੁਝ ਵੱਡਾ ਕਰਨਾ, ਆਪਣਾ ਬਿਜ਼ਨਸ ਖੋਲ੍ਹਣਾ ਬਾਹਰ ਜਾ ਕੇ, ਕੁਝ ਕਰਨਾ, ਮੈਂ ਇੱਥੇ ਨਹੀਂ ਸੜ ਸਕਦਾ।
ਇੰਨੀ ਤੇਰੀ ਜ਼ਮੀਨ ਜਾਇਦਾਦ ਆ, ਲੋਕੀ ਤਾਂ ਤਰਸਦੇ ਆ ਇੰਨੀ ਜ਼ਮੀਨ ਨੂੰ ਹੈ, ਤੇ ਤੈਨੂੰ ਵਾਹਿਗੁਰੂ ਨੇ, ਮਹਾਰਾਜ ਨੇ ਸਭ ਕੁਝ ਦਿੱਤਾ, ਤੇ ਤੂੰ ਤਾਂ ਰਾਜਾ ਆਪਣੇ ਘਰ ਦਾ।
ਨਹੀਂ ਮੰਮੀ, ਮੈਂ ਬਾਹਰ ਜਾ ਕੇ ਆਪਣਾ ਕੁਝ ਖੋਲ੍ਹਣਾ, ਮੈਂ ਵੱਡਾ ਕਰਨਾ, ਮੈਂ ਬਿਜ਼ਨਸ ਖੋਲ੍ਹਣਾ ਆਪਣਾ ਬਾਹਰ ਜਾ ਕੇ। ਜਿਹੜੀ ਇਹ ਪੈ ਪੈਲੀ ਦੀ ਗੱਲ ਹੈ, ਤੁਸੀਂ ਵੇਚ ਦਿਓ।
ਪੁੱਤਰ, ਪੈਲੀ ਪੈਲੀਆਂ ਬਣਦੀਆਂ ਤੈਨੂੰ ਪਤਾ ਕਿੱਦਾਂ?
ਉਹ ਮੰਮੀ, ਮੈਨੂੰ ਨਹੀਂ ਸੁਣਨਾ ਕੁਝ, ਮਾਡਰਨ ਜ਼ਮਾਨਾ, ਤੁਹਾਨੂੰ ਨਹੀਂ ਪਤਾ। ਇਹ ਇਹ ਤੇ ਪੈਲੀਆਂ ਕੁਝ ਨਹੀਂ ਹੈਗਾ, ਮੈਂ ਇਸ ਤੋਂ ਵੀ ਵੱਡਾ ਕਰਨਾ ਹੈਗਾ ਕੁਝ। ਮਾਂ ਪਿਓ ਤਾਂ ਆਪਣੇ ਬੱਚਿਆਂ ਲਈ ਕੀ ਕੀ ਕਰ ਜਾਂਦੇ, ਤੁਸੀਂ ਇਹ ਨਹੀਂ ਕਰ ਸਕਦੇ? ਇੱਕ ਪੈਲੀ ਨਹੀਂ ਵੇਚ ਸਕਦੇ ਤੁਸੀਂ?
ਪੁੱਤਰ, ਪੈਲੀਆਂ ਬਹੁਤ ਔਖੀਆਂ ਬਣਦੀਆਂ, ਤੇਰੇ ਭਾ ਦਾ ਪੈਲੀ ਐਵੇਂ ਹੀ ਹੈ, ਇੰਨੇ ਤੈਨੂੰ ਪਾਲ ਪੋਸ ਕੇ।
ਨਹੀਂ ਅੰਮੀ, ਮੈਂ ਨਹੀਂ ਕੁਝ ਸੁਣਨਾ, ਮੈਨੂੰ ਬਾਹਰ ਭੇਜ ਦੋ।
ਚੱਲ ਮੈਂ ਤੇਰੇ ਪਾਪਾ ਨਾਲ ਕਰਦੀ ਗੱਲ।
ਹੂੰ।
ਪਰ ਪੁੱਤ, ਮੈਂ ਇਸ ਹੱਕ 'ਚ ਨਹੀਂ ਹੈਗੀ, ਤੂੰ ਰਾਜਾ ਹੈ ਇੱਥੇ, ਕੱਲਾ ਕੱਲਾ ਤੂੰ ਵਾਰਸ ਹੈ, ਇਹ ਜ਼ਮੀਨ ਨੂੰ ਮੈਂ ਕੀ ਕਰੂੰਗੀ?
ਤੇ ਉਹੀ ਤਾਂ ਕਹਿ ਰਹੇ, ਕੀ ਕਰਨਾ, ਮੇਰੇ ਤੇ ਲਾ ਦਿਓ, ਮੈਂ ਬਾਹਰ ਜਾਵਾਂ, ਕੁਝ ਵਧੀਆ ਕਰਾਂ, ਤੁਹਾਨੂੰ ਵੀ ਬਾਹਰ ਬੁਲਾਵਾਂ, ਇੱਥੇ ਥੋੜ੍ਹਾ ਨਾ ਸੜਨਾ ਆਪਾਂ ਸਾਰੀ ਉਮਰ।
ਇਹ ਜਿਹੜੀ ਬਾਹਰਲੀ ਹੈ ਨਾ ਜ਼ਿੰਦਗੀ, ਇਹ ਪੁੱਤ ਇੱਥੇ ਹੀ ਸੋਹਣੀ ਲੱਗਦੀ ਹੈ। ਜਿਹੜੇ ਬਾਹਰ ਗਏ ਆ ਨਾ, ਉਹਨਾਂ ਨੂੰ ਪੁੱਛ ਉਹਨਾਂ ਦਾ ਕੀ ਹਾਲ ਆ।
ਮੰਮੀ ਯਾਰ, ਮੈਨੂੰ ਕੋਈ ਲੈਕਚਰ ਨਾ ਸੁਣਾਓ, ਠੀਕ ਆ? ਮੈਨੂੰ ਪਤਾ ਕਿ ਮੈਂ ਕੀ ਕਰਨਾ ਹੈਗਾ, ਕੀ ਨਹੀਂ ਕਰਨਾ ਹੈਗਾ। ਮੈਨੂੰ ਤੁਸੀਂ ਪੱਚੀ ਲੱਖ ਦਿਓ, ਮੈਂ ਏਜੰਟ ਨਾਲ ਕੀਤੀ ਗੱਲ, ਮੈਂ ਕੱਲ ਤੱਕ ਉਹਨੂੰ ਪੈਸੇ ਫੜਾਣੇ ਹੈਗੇ ਆ।
ਪੁੱਤਰ, ਕੱਲ ਤੱਕ ਮੈਂ ਕਿੱਥੋਂ ਲਿਆਉਂਗੀ? ਥੋੜਾ ਕੀ ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੂੰ ਤਾਂ ਖੜੇ ਪੈਰ ਐ ਕਰਦਾ ਜਿਵੇਂ ਮੇਰੇ ਕੋਲ ਰੱਖ- ਰੁੱਖ ਲੱਗਾ ਕਿ ਮੈਂ ਰੁੱਖਾਂ ਤੋਂ ਤੋੜ ਕੇ ਤੈਨੂੰ ਪੈਸੇ ਦੇ ਦੇਣੇ ਆ।
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਲੈ ਕੇ ਆਓ।
ਚੱਲ ਵੇਖਦੀ ਆ ਮੈਂ ਕੁਛ, ਅੰਸ਼ੂ, ਓ ਅੰਸ਼ੀ, ਓਏ ਲਾਡੇ, ਅੰਸ਼ੇ, ਓਏ ਸੋਣੀ
ਹੂੰ
ਲਾਡੀ, ਆ ਲਾ ਕੰਨਾਂ ਚੋਂ।
ਹੂੰ
ਚੱਲ ਮੇਰਾ ਪੁੱਤ, ਰੋਟੀ ਖਾ।
ਮੈਂ ਨਹੀਂ ਖਾਣੀ ਹੈ।
ਕਿਉਂ? ਚੱਲ ਮੇਰੇ ਪੁੱਤ, ਮੈਂ ਤੇਰੇ ਪਸੰਦ ਦਾ ਬਣਾਇਆ, ਚੱਲ।
ਮੈਂ ਨਹੀਂ ਕੁਝ ਖਾਣਾ ਹੈਗਾ, ਪਲੀਜ਼ ਚੱਲ ਜਾਓ ਤੂੰ।
ਪਲੀਜ਼ ਚੱਲ ਮੇਰਾ ਪੁੱਤ, ਮੇਰਾ ਰੋਡ ਸੋਹਣਾ, ਮੇਰਾ ਲਾਡਾ।
ਨਹੀਂ ਯਾਰ, ਮੈਨੂੰ ਤੰਗ ਨਾ ਕਰੋ ਮੰਮੀ, ਪਲੀਜ਼।
ਹਾਂ, ਭੁੱਖ ਨਹੀਂ ਲੱਗੀ? ਤੂੰ ਸਵੇਰ ਦਾ ਕੁਛ ਨਹੀਂ ਖਾਦਾ।
ਨਹੀਂ ਲੱਗੀ ਭੁੱਖ ਮੈਨੂੰ ਹੈ, ਕੁਛ ਨਹੀਂ ਖਾਣਾ।
ਉਹ ਚੱਲ ਮੇਰਾ ਪੁੱਤ, ਰੋਟੀ ਖਾ, ਚੱਲ। ਓਏ, ਏਦਾਂ ਨਹੀਂ ਕਰੀਦਾ ਹੁੰਦਾ, ਚੱਲ ਚੱਲ ਰੋਟੀ ਖਾ।
ਤੁਹਾਨੂੰ ਪਤਾ ਹੈਗਾ ਮੈਂ ਕਿਉਂ ਨਹੀਂ ਖਾਂਦਾ ਪਿਆ।
ਆਹੋ, ਚੱਲ ਰੋਟੀ ਤਾਂ ਖਾ ਪਹਿਲਾਂ
ਮੈਂ ਨਹੀਂ ਖਾਣੀ ਹੈ।
ਮੇਰਾ ਪੁੱਤ।
ਮੰਮੀ, ਜਦ ਤੱਕ ਮੈਨੂੰ ਪੱਚੀ ਲੱਖ ਨਹੀਂ ਮਿਲਦਾ, ਨਾ ਮੈਂ ਕੁਝ ਖਾਣਾ ਨਾ ਕੁਝ ਪੀਣਾ।
ਹਾਂ, ਚੱਲ ਉਹ ਵੀ ਮੈਂ ਕਰੂੰਗੀ, ਚੱਲ ਤੂੰ ਹੁਣ ਤਾਂ ਖਾ ਮੇਰਾ ਪੁੱਤ, ਖੜਾ।
ਨਹੀਂ, ਨਾ ਕਰੋ। ਅੱਛਾ
ਉਹ ਕੀ ਹੋਇਆ ਮੰਮੀ? ਕਿਉਂ ਤਰਲੇ ਪਾਈ ਜਾਂਦੇ ਪਏ ਉਹਦੇ? ਕੀ ਹੋਇਆ?
ਉਹ ਪੁੱਤ, ਤੈਨੂੰ ਮੈਂ ਦੱਸਿਆ ਤਾਂ ਸੀਗਾ ਵੀ ਇਹ ਕੀ ਕਹਿੰਦਾ ਆ।
ਓ ਵੱਡੇ ਤੁਰਮ ਖਾ, ਉੱਠ ਤੇ ਰੋਟੀ ਖਾ, ਐਵੇਂ ਮਾਂ ਨੂੰ ਕਲਪਾਇਆ ਪਿਆ। ਤੈਨੂੰ ਮੈਂ ਭੇਜਦੀ ਬਾਹਰ, ਚੱਲ ਉੱਠ।
ਮੰਮੀ, ਤੂੰ ਚੁੱਪ ਕਰ। ਮੰਮੀ, ਇਹ ਮੈਨੂੰ ਪੱਚੀ ਲੱਖ ਦੇ ਕੇ ਤੋਰੋ ਤੇ ਇਹਨੂੰ ਵੀ ਆਪਣੇ ਸਹੁਰੇ ਭੇਜੋ।
ਕਿਹੜੇ ਸਹੁਰੇ ਇਹਦੇ ਵੇ?
ਵਿਆਹ ਕਰ ਦੋ ਇਹਦਾ, ਕੋਈ ਵਿੰਗਾ ਟੇਢਾ ਲੱਭ ਲਓ ਇਹਦੇ ਲਈ ਵੀ ਕੋਈ।
ਆਹੋ, ਮੇਰੇ ਲਈ ਵਿੰਗਾ ਡੇਡਾ ਲੱਭੋ ਤੇ ਤੇਰੇ ਲਈ ਹੂਰ ਪਰੀ ਤੇ ਬਾਹਰੋਂ ਲੈ ਕੇ ਆਨੇ ਆਪਾਂ ਹਨਾ।
ਹਾਂ,
ਪੱਚੀ ਲੱਖ ਚਾਹੀਦਾ, ਕਮਾਇਆ ਹੈ ਕਦੇ ਦੁੱਕੀ ਵੀ? ਪੱਚੀ ਲੱਖ ਤੇ ਮੂੰਹ ਅੱਡ ਕੇ ਆਇਆ ਮੰਗਦਾ ਜਿੱਦਾਂ।
ਤੇ ਤੂੰ ਕਿਉਂ ਝਾੜਦੀ ਵੀ ਭਾਸ਼ਣ? ਚੁੱਪ ਨਹੀਂ ਰਹਿ ਸਕਦੀ?
ਕਿਉਂ ਨਾ ਜਾਣਾ, ਮੇਰਾ ਵੀ ਹੱਕ ਹੈ ਪ੍ਰਾਪਰਟੀ 'ਚ, ਤੇ ਮੈਂ ਪੱਚੀ ਲੱਖ ਤੈਨੂੰ ਐਵੇਂ ਦੇ ਦੇਵਾਂ?
ਕਿਹੜਾ ਪ੍ਰਾਪਰਟੀ? ਉਹ ਤੇ ਪੱਚੀ ਲੱਖ ਲਾ ਕੇ ਮੈਂ ਬਾਹਰ ਜਾਣਾ, ਤੂੰ ਤੈਨੂੰ ਦਿੰਦਾ ਮੈਂ ਇੱਕ ਫੁੱਟੀ ਕੌੜੀ।
ਆਹੋ, ਭੇਜ ਦੇ ਤੈਨੂੰ ਮੈਂ। ਮੰਮੀ, ਕੋਈ ਲੋੜ ਨਹੀਂ, ਪੜ੍ਹਨਾ ਪੜ੍ਹੇ, ਨਹੀਂ ਪੜ੍ਹਨਾ ਢੱਠੇ ਖੂਹ 'ਚ ਜਾ ਕੇ ਡਿੱਗੇ। ਐਵੇਂ ਤੁਸੀਂ ਤਰਲੇ ਪਾਏ ਇਹਦੇ।
ਓਹੋ, ਤੁਸੀਂ ਆਪਸ ਚ ਲੜ ਲਓ ਪਹਿਲਾਂ। ਉਹ ਚੱਲ ਤੂੰ ਚੱਲ, ਤੂੰ ਵਧਾਉਣ ਤੇ ਘਟਾਉਣ ਦੀ ਬਜਾਏ ਤੂੰ ਤਾਂ ਕਲੇਸ਼ ਵਧਾਉਣ ਡਈ ਆ।
ਮੰਮੀ, ਕਲੇਸ਼ ਦੀ ਗੱਲ ਨਹੀਂ, ਤੁਹਾਨੂੰ ਪਤਾ ਤੇ ਅੱਜ ਕੱਲ ਬਾਹਰ ਕੀ ਹੁੰਦਾ ਪਿਆ। ਕੋਈ ਉੱਥੇ ਕੰਮ ਧਰੇ ਪਏ ਨੇ ਕਰਨਾ? ਇੱਥੇ ਤੇ ਡੱਕਾ ਨਹੀਂ ਤੋੜਦਾ, ਉੱਥੇ ਬਾਹਰ ਜਾ ਕੇ ਨੇ ਕੰਮ ਕਰਨੇ ਆ।
ਤੇ ਮੈਂ ਤਾਂ ਪੁੱਤ ਨੂੰ ਸਮਝਾਇਆ, ਮੈਂ ਕਿਹਾ ਇੰਨੀ ਜਾਇਦਾਦ ਤੇਰੀ ਆ ਪੁੱਤ, ਤੂੰ ਹੀ ਮਾਲਕ ਆ, ਤੂੰ ਰਾਜਾ।
ਆ ਇੱਥੇ ਰਹਿ, ਆਪਣੇ ਪਿਓ ਦਾ ਕੰਮ ਵਧਾ, ਇੱਥੇ ਕਰ ਮਿਹਨਤ।
ਤੇ ਇਹ ਪੈਲੀ ਜਿਹੜੀ ਹੈਗੀ ਮੈਂ ਸਿਰ 'ਚ ਮਾਰਨੀ ਆਪਣੇ? ਮੈਂ ਕੁਝ ਕਰਨਾ ਹੈਗਾ ਵਾ ਬਾਹਰ ਜਾ ਕੇ?
ਸਿਰ ਤੇ ਨਾ ਮਾਰ ਉਹਨੂੰ, ਵਧਾ।
ਤੂੰ ਦੱਸ ਕੀ ਲੱਗੀ ਹੋਈ ਹੈ? ਚੁੱਪ ਕਰ ਤੂੰ।
ਜ਼ਿਆਦਾ ਬਕਵਾਸ ਨਾ ਕਰ। ਮੰਮੀ, ਤੇਰੇ ਭੌਂਕਣ ਦੀ ਇਹਨੂੰ ਅਕਲ ਨਹੀਂ ਹੈਗੀ, ਕਿੱਦਾਂ ਵੱਡੀ ਭੈਣ ਨਾਲ ਬੋਲੀਦਾ। ਪੱਚੀ ਲੱਖ ਚਾਹੀਦਾ, ਪੱਚੀ ਲੱਖ।
ਉਹ ਚੁੱਪ ਕਰ ਜਾ, ਵੱਡੀ ਆਈ।
ਆ ਮੰਮੀ ਛੱਡੋ, ਨਹੀਂ ਖਾਂਦਾ ਰਹਿਣ ਦੋ, ਨਾ ਖਾਵੇ, ਦਫਾ ਹੋਵੇ, ਤੁਸੀਂ ਚੱਲੋ।
ਉਹ ਅ, ਚੱਲ ਤੂੰ ਚੱਲ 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 ਮੇਰਾ ਪੁੱਤ, ਆ ਜਾ ਆ ਜਾ ਆ ਜਾ।
ਹਾਂ, ਪੱਚੀ ਲੱਖ, ਪੱਚੀ ਲੱਖ, ਪੱਚੀ ਲੱਖ।
ਮੰਮੀ, ਮੈਨੂੰ ਬਾਹਰ ਭੇਜਣਾ ਤੁਸੀਂ ਜਿੱਦਾਂ ਮਰਜ਼ੀ, ਠੀਕ ਆ? ਮੈਨੂੰ ਨਹੀਂ ਪਤਾ ਹੈਗਾ।
ਆਹੋ, ਭੇਜੂੰਗੀ ਭੇਜੂੰਗੀ ਮੇਰਾ ਲਾਲ, ਭੇਜੂੰਗੀ ਭੇਜੂੰਗੀ। ਚੱਲ ਰੋਟੀ ਖਾ ਮੇਰਾ ਪੁੱਤ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਮੇਰਾ ਪੁੱਤ, ਆ ਜਾ।
ਹੂੰ। ਇਹਨੂੰ ਵੀ ਕਰਦੀ ਆ ਫੋਨ, ਇਹ ਸ਼ਿੰਦੇ ਕੋਲ ਵੀ ਲੈਣੇ ਨਾ ਦਸ ਹਜ਼ਾਰ ਰੁਪਇਆ। ਹੂੰ, ਹਾਂਜੀ ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ, ਲੰਘ ਆਓ।
ਸਤਿ ਸ਼੍ਰੀ ਅਕਾਲ ਭੈਣ ਜੀ, ਲੰਘਿਆ ਵਾਂ।
ਪੁੱਛਣ ਵਾਲੀ ਕਿਹੜੀ ਗੱਲ ਹੈ ਭੈਣ ਜੀ, ਤੁਹਾਡਾ ਆਪਣਾ ਹੀ ਘਰ ਆ। ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਬੈਠੋ ਬੈਠੋ। ਹੋਰ ਸੁਣਾਓ, ਕੀ ਹਾਲ ਚਾਲ?
ਬਸ ਠੀਕ ਆ, ਵਾਹਿਗੁਰੂ ਦੀ ਕਿਰਪਾ।
ਕਿਵੇਂ ਆਣੇ ਹੋਏ ਅੱਜ?
ਬਸ ਭੈਣ ਜੀ, ਕੰਮ ਹੀ ਆਈ ਸੀ ਥੋੜਾ ਜਿਹਾ ਤੁਹਾਡੇ ਕੋਲ।
ਹਾਂਜੀ ਹਾਂਜੀ, ਦੱਸੋ।
ਆ ਭੈਣ ਜੀ, ਮੇਰੀ ਜ਼ਮੀਨ ਦੇ ਪੇਪਰ ਆ।
ਜ਼ਮੀਨ ਦੇ ਪੇਪਰ?
ਹਾਂਜੀ ਭੈਣ ਜੀ।
ਕੀ ਗੱਲ ਹੋ ਗਈ?
ਇਹ ਮੈਨੂੰ ਨਾ ਥੋੜੇ ਜਿਹੇ ਪੈਸਿਆਂ ਦੀ ਲੋੜ ਪੈ ਗਈ ਸੀ।
ਅੱਛਾ।
ਤੇ ਪਤਾ ਪਿੰਡ 'ਚ ਤੁਹਾਡੇ ਸਿਵਾ ਤਾਂ ਕੋਈ ਹੈ ਨਹੀਂ ਜਿਹੜਾ ਕੋਈ ਕਿਸੇ ਦੀ ਮਦਦ ਕਰ ਸਕੇ।
ਚਲੋ ਉਹ ਤਾਂ ਕੋਈ ਗੱਲ ਨਹੀਂ, ਪਰ ਤੁਹਾਨੂੰ ਕਾਹਦੀ ਲੋੜ ਪੈ ਗਈ ਪੈਸਿਆਂ ਦੀ?
ਉਹ ਭੈਣ ਜੀ, ਬੇਟਾ ਮੇਰਾ ਤੁਹਾਨੂੰ ਪਤਾ ਆ, ਹੁਣ ਉਹਨੇ ਪਲੱਸ ਟੂ ਕਰ ਲਈ ਆ।
ਆਪਣੇ ਅੰਸ਼ ਨੇ?
ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਉਹ ਕਹਿੰਦਾ ਕਿ ਮੈਂ ਬਾਹਰ ਜਾਣਾ ਆ, ਤੇ ਉਹਦੇ ਲਈ ਪੱਚੀ ਲੱਖ ਮੰਗਿਆ ਏਜੰਟ ਨੇ।
ਅੱਛਾ।
ਤੇ ਤੁਹਾਨੂੰ ਪਤਾ ਹੁਣ ਖੇਤੀਬਾੜੀ ਚੋਂ ਇੰਨੇ ਇੰਨੇ ਤਾਂ।
ਹੂੰ। ਨਹੀਂ, ਮੈਂ ਉਹ ਗੱਲ ਤੇ ਤੁਹਾਡੀ ਗੱਲ ਸਹੀ ਹੈ ਭੈਣ ਜੀ, ਪਰ ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਆਪਣੇ ਅੰਸ਼ ਨੂੰ ਸਮਝਾਓ ਕਿ ਬਾਹਰ ਕੀ ਕਰਨਾ ਜਾ ਕੇ। ਇੱਧਰ ਇੱਥੇ ਆਓ ਭੈਣ ਜੀ, ਮੇਰੇ ਕੋਲ ਬੈਠੋ, ਇੱਧਰ ਆਓ, ਤੁਹਾਨੂੰ ਮੈਂ ਸਮਝਾਵਾਂ।
ਹਾਂਜੀ।
ਮੇਰੀ ਗੱਲ ਸੁਣੋ ਭੈਣ ਜੀ, ਇੱਕੋ ਇੱਕ ਮੁੰਡਾ ਤੁਹਾਡਾ, ਤੇ ਤੁਸੀਂ ਉਹਨੂੰ ਵੀ ਬਾਹਰ ਭੇਜਣ ਦੇ ਹੋ?
ਨਹੀਂ ਭੈਣ ਜੀ, ਮੈਂ ਤਾਂ ਉਹਨੂੰ ਬੜਾ ਸਮਝਾਉਂਦੀ ਆ ਵੀ ਨਹੀਂ, ਇੱਕੋ ਇੱਕ ਆ ਤੂੰ, ਆ ਸਾਰਾ ਕੁਝ ਤੇਰਾ ਹੀ ਆ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਨਿਆਣੇ ਕਿੱਥੇ ਮੰਨਦੇ।
ਹੂੰ। ਮੈਂ ਤੁਹਾਡੀ ਗੱਲ ਸਮਝੀ ਭੈਣ ਜੀ, ਬੱਚੇ ਨਹੀਂ ਸੁਣਦੇ, ਪਰ ਤੁਸੀਂ ਦੇਖੋ ਬਾਹਰ ਹਾਲਾਤ ਵੀ ਕਿਹੜਾ ਸਹੀ ਹੈ। ਇੱਥੇ ਤੇ ਚਲੋ ਆਪਣੀ ਘਰ ਜ਼ਮੀਨ ਜਾਇਦਾਦ ਆਪ ਮਿਹਨਤ ਹੱਥੀਂ ਕਰੇ, ਆਪਣਾ ਬਿਜ਼ਨਸ ਆਪ ਸਾਂਭੇ। ਬਾਹਰ ਅਸੀਂ ਦੂਜਿਆਂ ਦੇ ਹੱਥਾਂ ਅੱਗੇ ਜਾਣਾ, ਆਪਣੀ ਫੈਮਿਲੀ ਤੋਂ ਦੂਰ।
ਮੈਂ ਮੈਂ ਤਾਂ ਭੈਣ ਜੀ ਉਹਨੂੰ ਬਹੁਤ ਸਮਝਾ ਸਮਝਾ ਹਾਰ ਗਈ ਹਾਂ, ਪਰ ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਬੱਚੇ, ਮੇਰੇ ਨਾਲ ਦੇ ਸਾਰੇ ਚਲ ਗਏ, ਐ ਹੋ ਗਿਆ, ਉਹ ਹੋ ਗਿਆ।
ਹੂੰ।
ਹੁਣ ਤੁਸੀਂ ਦੇਖੋ ਵੀ ਰੋਟੀ ਨਹੀਂ ਸੀ ਖਾਂਦਾ, ਮਿੰਨਤਾਂ ਤਰਲੇ ਕਰ ਕਰਕੇ ਉਹਨੂੰ ਰੋਟੀ ਖਵਾਈ ਬੁ ਬੁਰਕੀ। ਮੈਂ ਮਾਂ ਆ, ਕੀ ਕਰਾਂ?
ਮੈਂ ਸਮਝਦੀ ਹਾਂ ਗੱਲ, ਬੱਚੇ ਅੱਜ ਕੱਲ੍ਹ ਦੀ ਆਪਣੀ ਮਨਵਾ ਲੈਂਦੇ ਮਾਵਾਂ ਕੋਲੋਂ, ਪਰ ਬਾਅਦ ਵਿੱਚ ਤੁਹਾਨੂੰ ਪਤਾ ਆ ਮਾਵਾਂ ਇੱਥੇ ਵਿਲਕਦੀਆਂ ਰਹਿੰਦੀਆਂ ਆ, ਬੱਚੇ ਉੱਥੇ ਕੰਮੀ ਕਾਰੀ ਮਿਲੇ ਮਿਲੇ, ਨਹੀਂ ਮਿਲੇ ਨਾ ਮਿਲੇ।
ਹੈਂ।
ਤੁਹਾਨੂੰ ਪਤਾ ਹੈ ਅੱਗੇ ਵੀ ਦੇਖੋ ਹੈ ਕਿੰਨੇ ਜਣਿਆਂ ਨੇ ਕਾਗਜ਼ ਰੱਖ ਕੇ ਇੱਦਾਂ ਹੀ ਪੈਸੇ ਲੈ ਕੇ ਤੋਰੇ ਆ, ਤੇ ਇੱਦਾਂ ਹੀ ਮਾਵਾਂ ਕਲਪਦੀਆਂ ਫਿਰ ਬਾਅਦ 'ਚ। ਤੁਸੀਂ ਤਾਂ ਮੇਰੇ ਆਪਣੇ ਖਾਸ ਹੋ, ਮੈਂ ਤਾਂ ਸਮਝਾਉਂਦੀ ਪਈ ਸੀ ਤੁਹਾਨੂੰ ਕਿ ਮੁੰਡੇ ਨੂੰ ਸਮਝਾਓ ਕਿ ਇੱਥੇ ਹੀ ਬਹੁਤ ਕੰਮ ਹੈ ਪੁੱਤਰ, ਇੱਥੇ ਹੀ ਰਵੇ ਘਰਦਿਆਂ ਦੇ ਕੋਲ।
ਮੈਂ ਤਾਂ ਭੈਣ ਜੀ ਹਾਰ ਗਈ ਹਾਂ। ਕਹਿੰਦੇ ਆ ਨਾ, ਕੋਈ ਕਿਸੇ ਕਿਸੇ ਦੇ ਮੂਹਰੇ ਨਹੀਂ ਹਾਰਦਾ, ਬੰਦਾ ਆਪਣੇ ਢਿੱਡ ਮੂਹਰੇ ਹਾਰ ਜਾਂਦਾ।
ਬਿਲਕੁਲ ਬਿਲਕੁਲ, ਔਲਾਦ ਅੱਗੇ ਮਾਂ ਹਾਰ ਜਾਂਦੀ ਹੈ।
ਹਾਰ ਜਾਂਦੀ ਨਾ ਬਸ। ਮੈਂ ਤਾਂ ਇਹਦੇ ਪਾਪਾ ਨਾਲ ਵੀ ਇੰਨਾ ਕੁ ਕਲੇਸ਼ ਕਰਕੇ ਆਈ ਆ ਨਾ ਭੈਣ ਜੀ, ਮਿਹਨਤੀ ਆ।
ਚਲੋ।
ਮੇਰਾ ਇੱਕੋ ਇੱਕ ਪੋਤਾ।
ਨਹੀਂ ਨਹੀਂ, ਤੁਸੀਂ ਹੱਥ ਨਾ ਜੋੜੋ। ਨਹੀਂ ਨਹੀਂ, ਕੋਈ ਗੱਲ ਨਹੀਂ। ਚਲੋ ਜੇ ਬੱਚੇ ਨਹੀਂ ਮੰਨਦੇ ਤਾਂ ਫਿਰ ਮੰਨਣੀ ਵੀ ਪੈਂਦੀ ਹੈ ਮਾਵਾਂ ਨੂੰ।
ਹਾਂਜੀ।
ਤੇ ਕੋਈ ਨਹੀਂ, ਮੈਂ ਤੁਹਾਡੇ ਕਾਗਜ਼ ਦੇਖ ਲੈਂਦੀ ਹਾਂ।
ਹਾਂਜੀ।
ਤੇ ਕਿੰਨੇ ਪੈਸੇ ਚਾਹੀਦੇ ਤੁਹਾਨੂੰ?
ਮੈਨੂੰ ਭੈਣ ਜੀ ਪੱਚੀ ਲੱਖ ਚਾਹੀਦਾ।
ਪੱਚੀ ਲੱਖ ਚਾਹੀਦਾ?
ਹਾਂਜੀ।
ਇੱਦਾਂ ਹੈ ਭੈਣ ਜੀ, ਤੇ ਤੁਹਾਨੂੰ ਪਤਾ ਹੀ ਹੈ, ਬਾਹਰ ਤੇ ਮੈਂ ਸਾਰਿਆਂ ਕੋਲੋਂ ਲੈਂਦੀ ਹਾਂ ਪੰਦਰਾਂ ਪਰਸੈਂਟ ਦੇ ਹਿਸਾਬ ਨਾਲ ਪੈਸੇ, ਠੀਕ ਹੈ? ਤੁਸੀਂ ਮੇਰੇ ਆਪਣੇ ਹੋ, ਤੁਹਾਡਾ ਘਰ ਦਾ ਪਰਿਵਾਰਿਕ ਰਿਸ਼ਤਾ ਹੈ, ਤੇ ਮੈਂ ਤੁਹਾਡੇ ਕੋਲ ਦਸ ਪਰਸੈਂਟ ਦੇ ਹਿਸਾਬ ਨਾਲ ਹੀ ਲਵਾਂਗੀ ਫਿਰ।
ਹਾਂਜੀ ਭੈਣ ਜੀ, ਕੋਈ ਨਹੀਂ।
ਠੀਕ ਹੈ, ਬਾਕੀ ਕੋਈ ਗੱਲ ਨਹੀਂ, ਮੈਂ ਪਹਿਲਾਂ ਚੈੱਕ ਕਰਾ ਕੇ ਤੇ ਫਿਰ ਮੈਂ ਤੁਹਾਨੂੰ ਫੋਨ ਕਰਾਂਗੀ, ਤੁਸੀਂ ਆਪ ਦੇ ਆ ਕੇ ਪੈਸੇ ਲੈ ਜਿਓ। ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਹੁਤ ਬਹੁਤ ਸ਼ੁਕਰੀਆ ਭੈਣ ਜੀ ਤੁਹਾਡਾ ਬਹੁਤ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅੰਸ਼ੂ, ਓਏ ਅੰਸ਼ੇ।
ਹਾਂਜੀ।
ਪੁੱਤ, ਹੋ ਗਿਆ ਤੇਰਾ ਇੰਤਜ਼ਾਮ, ਹੁਣ ਤੂੰ ਆਪਣੀ ਤਿਆਰੀ ਖਿੱਚ।
ਅੱਛਾ। ਹੂੰ ਹੂੰ।
ਹੈਂ? ਤੇ ਪੁੱਤ ਪਰ ਹੋਇਆ ਬਹੁਤ ਮਹਿੰਗਾ, ਦਸ ਪਰਸੈਂਟ ਤੇ ਮਿਲੇ ਆ ਪੁੱਤ ਪੈਸੇ।
ਅੱਛਾ।
ਤੇ ਹੁਣ ਸਾਡੀ ਲਾਜ ਹੁਣ ਤੂੰ ਰੱਖ ਲਈ, ਆਹੀ ਸਾਡੇ ਕੋਲ ਸੀ, ਇਹ 'ਚੋਂ ਹੀ ਤੇਰਾ ਪਿਓ ਨੇ ਕਮਾ ਕੇ ਤੇ ਆਹ ਸਾਰਾ ਕੁਝ ਬਣਾਇਆ, ਤੇ ਹੁਣ ਇਹ ਮੇਰਾ ਪੁੱਤ।
ਮੰਮੀ, ਟੈਨਸ਼ਨ ਨਾ ਲਓ ਯਾਰ, ਜਾਂਦੇ ਹੀ ਛੇ ਮਹੀਨੇ ਛੇ ਮਹੀਨੇ 'ਚ ਸਾਰਾ ਕਰਜ਼ਾ ਲਾਹ ਦੇਣਾ ਤੁਹਾਡਾ, ਸਗੋਂ ਵਾਧੂ ਭੇਜਾਂਗਾ ਤੁਹਾਨੂੰ ਮੈਂ।
ਬਸ ਮੇਰਾ ਪੁੱਤ।
ਕੋਈ ਟੈਨਸ਼ਨ ਨਾ ਲਓ, ਸਭ ਕਰ ਲਾਂਗਾ ਮੈਂ।
ਹਾਂ। ਆ ਮੇਰਾ ਪੁੱਤ।
ਹਾਂਜੀ ਮੰਮੀ, ਫੂਕ ਆਏ ਹੋ, ਪ੍ਰਾਪਰਟੀ ਦੇ ਆਏ ਹੋ ਇਹਦੇ ਲਈ?
ਪੁੱਤ ਕੱਲ ਵੀ ਇਹਦੀ, ਅੱਜ ਵੀ ਇਹਦੀ, ਇਹ ਤੇਰਾ ਭਰਾ ਕਹਿੰਦਾ ਮੈਂ ਡਬਲ ਕਰਕੇ ਬਣਾਉਂਗਾ। ਹੈਂ?
ਡਬਲ? ਮੰਮੀ, ਆ ਜਿੰਨੇ ਲਏ ਨਾ, ਜੇ ਉਹਨੇ ਵੀ ਆ ਜਾਏ ਨਾ, ਤੁਸੀਂ ਸ਼ੁਕਰ ਮਨਾਇਓ ਰੱਬ ਦਾ, ਤੂੰ ਡਬਲ ਕਰਨੇ ਇੰਨੇ ਇੱਥੇ।
ਨਾ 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 ਮੇਰਾ ਪੁੱਤ, ਇੰਨਾ ਤਾਂ ਨਹੀਂ ਮੇਰਾ ਪੁੱਤ।
ਮੰਮੀ, ਤੁਹਾਨੂੰ ਪਤਾ ਤੇ ਹੈ ਬਕਵਾਸ ਕਰਦੀ ਹੈ, ਛੱਡੋ ਗੱਲ।
ਆਹੋ, ਬਕਵਾਸ ਕੋਈ ਨਹੀਂ, ਤੂੰ ਜਾ ਪੁੱਤ ਬਾਹਰ, ਤੈਨੂੰ ਪਤਾ ਲੱਗੂਗਾ, ਫੇਰ ਚੇਤੇ ਆਊਗੀ ਨਾ ਜਦੋਂ ਮਾਂ ਜਦੋਂ ਪਕਾਣੀਆਂ ਪਈਆਂ ਉੱਥੇ ਆਪੇ।
ਆ
ਉਹ ਚੁੱਪ ਕਰ ਯਾਰ।
ਆ
ਮੰਮੀ, ਮੈਂ ਭੇਜਦਾ ਨਾ, ਸਭ ਤੋਂ ਪਹਿਲਾਂ ਮੈਂ ਪੈਸੇ ਭੇਜਦਾ, ਤੁਸੀਂ ਕੁਛ ਨਾ ਲਾਇਆ, ਇਹਦਾ ਵਿਆਹ ਕਰਕੇ ਤੋਰੋ ਇਹਨੂੰ।
ਮੈਂ ਤਾਂ ਭਰਾਵਾ ਤੁਰ ਜਾਂਗੀ ਜਿੱਥੇ ਜਾਣਾ, ਮੈਨੂੰ ਤਾਂ ਮਾਂ ਨੇ ਸਾਰਾ ਕੁਝ ਸਿਖਾਇਆ।
ਆ
ਤੂੰ ਆਪਣੀ ਸੋਚ, ਜਿਹਨੂੰ ਕੁਛ ਨਹੀਂ ਆਂਦਾ ਉੱਥੇ, ਤੂੰ ਤਾਂ ਇੱਥੇ ਡੱਕਾ ਨਹੀਂ ਤੋੜਿਆ, ਉੱਥੇ ਪਕਾਏਗਾ ਵੀ ਤੇ ਖਾਏਗਾ ਵੀ।
ਉਹ ਉਹ ਕਰੂਗਾ, ਕਰੂਗਾ ਮੇਰਾ ਪੁੱਤ, ਸਾਰਾ ਕੁਛ ਹੀ ਕਰੂਗਾ।
ਉਹ ਭਾਈ
ਕਰੂਗਾ ਮਾਂ, ਤੇਰਾ ਪੁੱਤ ਬਹੁਤ ਕੁਛ ਕਰੂਗਾ, ਤੂੰ ਦੇਖੀ
ਹਾਂ
ਕੋਈ ਨਾ ਕੋਈ ਨਾ, ਵਕਤ
ਜਾਈ।
ਹਾਂ
ਦੱਸੂਗਾ।
ਦੱਸੂਗਾ ਦੱਸੂਗਾ।
ਹਾਂ, ਕਰੂਗਾ ਮੇਰਾ ਪੁੱਤ ਏਦਾਂ।
ਕੋਈ ਆ ਲੜਾ ਲੜਾ ਲੋ ਜਿਹੜੇ ਲੜ ਲੜਾਣੇ, ਪਤਾ ਲੱਗੂਗਾ ਤੁਹਾਨੂੰ ਵੀ ਛੇਤੀ ਪੱਚੀ ਲੱਖ ਫੂਕ ਆਏ ਹੋ।
ਮੰਮੀ, ਤੁਸੀਂ ਇਹਦੀ ਗੱਲਾਂ ਸੀਰੀਅਸ ਨਾ ਲਓ, ਕੋਈ ਨਾ ਸਾਂਭ ਲਾਂਗਾ ਮੈਂ ਆਪੇ ਹੀ।
ਮੇਰਾ ਪੁੱਤ, ਹੁਣ ਹੁਣ ਮੇਰੀ ਲਾਜ ਤੇਰੇ ਹੱਥ ਆ, ਵੇਖ ਲਾ ਇਹਨੇ ਪਾਪਾ ਨੂੰ ਵੀ ਏਦਾਂ ਹੀ ਕਿਹਾ ਹੈ, ਤੇਰੇ ਪਾਪਾ ਤੋਂ ਵੀ ਨਾ ਮੈਨੂੰ ਜੁੱਤੀਆਂ ਪਵਾਈ ਹੁਣ।
ਕੋਈ ਨਾ ਕੋਈ ਨਾ।
ਹੈਂ?
ਕੋਈ ਨਾ, ਟੈਨਸ਼ਨ ਲਓ।
ਹਾਂ, ਚੱਲ ਮੇਰਾ ਪੁੱਤ, ਚੱਲ ਮੇਰਾ ਪੁੱਤ, ਧਿਆਨ ਰੱਖੀ ਹੁਣ ਆਪਣਾ, ਹੈਂ? ਰੋਟੀ ਟਾਈਮ ਸਿਰ ਖਾਈ, ਅੱਛਾ? ਤੇ ਪੁੱਤ ਮਾੜੀ ਸੰਗਤ 'ਚ ਨਹੀਂ ਬਹਿਣਾ, ਤੈਨੂੰ ਪਤਾ ਉੱਥੇ ਬਾਹਰਲੀ ਦੁਨੀਆ ਕਿੱਦਾਂ ਦੀ ਹੈ।
ਹੂੰ ਹੂੰ। ਹੂੰ।
ਹੈਂ? ਹਾਂ।
ਕੋਈ ਟੈਨਸ਼ਨ ਲਓ।
ਹਾਂ,
ਚੱਲ ਭਰਾਵਾ, ਚੱਲਣਾ ਹੁਣ, ਕੁਛ ਕਰ ਵੀ ਲਈ ਉੱਥੇ, ਵਿਹਲਾ ਨਾ ਬੈਠਾ ਰਹੀਂ।
ਮੰਮੀ ਕੋਈ ਨਾ, ਮੈਂ ਮਹੀਨੇ ਦੇ ਅੰਦਰ ਤੁਹਾਨੂੰ ਪੈਸੇ ਭੇਜ ਦਾਂਗਾ ਤੇ ਛੇ ਮਹੀਨੇ ਤੱਕ ਤੁਹਾਡਾ ਸਾਰਾ ਕਰਜ਼ਾ ਲਾਹ ਦਾਂਗਾ।
ਪੁੱਤਰ, ਪੈਸੇ ਦੀ ਨਹੀਂ, ਤੂੰ ਆਪਣਾ ਧਿਆਨ ਰੱਖੀ। ਪੈਸੇ ਤਾਂ ਕੋਈ ਨਹੀਂ ਸਾਰੀ ਉਮਰ ਹੀ ਕਮਾਣੇ।
ਹੂੰ ਹੂੰ।
ਆਪਣਾ ਧਿਆਨ ਰੱਖੀ, ਟਾਈਮ ਸਿਰ ਖਾਈ ਮੇਰਾ ਪੁੱਤ, ਤੇ ਮਾੜੀ ਸੰਗਤ ਤੋਂ ਬਚੀ ਹੈਂ।
ਹੂੰ। ਹੂੰ ਹੂੰ।
ਹਾਂ।
ਤੇ ਵਿਹਲਾ ਨਾ ਬੈਠਾ ਰਹੀਂ, ਕਰ ਵੀ ਲਈ ਉੱਥੇ ਜਾ ਕੇ ਕੁਛ।
ਤੂੰ ਕਰ ਤੂੰ ਕਰ ਦੇ ਕੰਮ।
ਕਰੂਗਾ ਹੀ ਪੁੱਤ।
ਮੈਂ ਕਰ ਲਾਂਗੀ, ਤੂੰ ਆਪਣਾ ਦੇਖ, ਚੱਲ ਜਾ। ਪੈਰੀ ਤਾਂ ਤੂੰ ਕੀ ਹੱਥ ਲਾਣੇ ਆ, ਤੂੰ ਜਾ, ਚੱਲ ਬਾਏ।
ਧਿਆਨ ਨਾਲ ਜਾ ਮੇਰਾ ਪੁੱਤ।
ਓਕੇ।
ਚਲੋ ਮੰਮੀ, ਰੋਈ ਕਿੱਥੇ ਜਾਂਦੇ ਪਏ ਹੋ? ਆਪਣੀ ਮਰਜ਼ੀ ਨਾਲ ਹੀ ਗਿਆ, ਟੈਨਸ਼ਨ ਨਾ ਲਓ ਤੁਸੀਂ, ਮੈਂ ਹੈਗੀ ਆ ਨਾ ਤੁਹਾਡੇ ਕੋਲ।
ਹੈਲੋ।
ਹਾਂਜੀ, ਨਮਸਤੇ ਮੰਮਾ ਜੀ।
ਨਮਸਤੇ ਪੁੱਤ, ਕੀ ਹਾਲ ਚਾਲ ਸੋਹਣੇ?
ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਠੀਕ ਹਾਂ ਪੁੱਤ। ਕਿੱਦਾਂ ਮੇਰੀ ਸੋਹਣੀ ਨੇ ਰੋਟੀ ਖਾ ਲਈ ਸੀ?
ਹਾਂਜੀ ਹਾਂਜੀ, ਖਾ ਲਈ ਸੀ ਮੰਮੀ।
ਚੱਲ ਵਧੀਆ, ਹੋਰ ਕਿਵੇਂ ਕੰਮ ਕਾਰ ਠੀਕ ਹੈ?
ਮੰਮੀ ਕੰਮ ਕਿੱਥੇ ਯਾਰ, ਇੱਥੇ ਲੋਕੀ ਪਤਾ ਨਹੀਂ ਕਿਹੜੇ ਕਿਹੜੇ ਕੰਮ ਕਰਾ ਰਹੇ ਆ।
ਹਾਂ ਹਾਂ।
ਇੱਥੇ ਕੋਈ ਕੰਮ ਹੀ ਨਹੀਂ ਮਿਲਦਾ, ਜੇ ਮਿਲਦਾ ਹੈਗਾ ਤੇ ਫਾਲਤੂ ਦੇ ਕੰਮ ਹੋ ਗਏ, ਕੱਪੜੇ ਧੋ ਲਓ, ਭਾਂਡੇ ਧੋ ਲਓ, ਵਿੰਡੋ ਕਲੀਨ ਕਰ ਦਿਓ, ਟੋਇਲਟ ਕਲੀਨ ਕਰ ਦਿਓ, ਆਹੀ ਸਭ ਕੰਮ ਆ।
ਓਹੋ, ਤੇ ਪੁੱਤਰ ਤੈਨੂੰ ਤਾਂ ਪਹਿਲਾਂ ਹੀ ਕਿਹਾ ਸੀ ਵੀ ਏਦਾਂ ਦੇ ਹੀ ਕੰਮ ਮਿਲਣੇ, ਚੱਲ ਜਿਹੜਾ ਕੰਮ ਮਿਲਦਾ ਉਹ ਕਰ ਲਾ ਪੁੱਤ।
ਹੂੰ। ਮੰਮੀ ਯਾਰ, ਹੁਣ ਮੈਂ ਹੀ ਕੰਮ ਲਈ ਆਇਆ ਯਾਰ, ਤੁਸੀਂ ਆਪ ਹੀ ਦੇਖ ਲਓ।
ਪੁੱਤਰ, ਕੰਮ ਤਾਂ ਕੰਮ ਹੀ ਹੁੰਦਾ ਨਾ ਫਿਰ।
ਨਹੀਂ ਮੰਮੀ, ਮੈਂ ਕੰਮ ਲਈ ਨਹੀਂ ਆਇਆ ਹੈਗਾ। ਨਾਲੇ ਯਾਰ ਜਿਹੜੇ ਮੈਂ ਪੈਸੇ ਲੈ ਕੇ ਆਇਆ ਸੀ ਸਾਰੇ ਮੁੱਕ ਗਏ ਆ, ਮੇਰੇ ਤੋਂ ਖਾਣ ਜੋਗੇ ਪੈਸੇ ਨਹੀਂ ਹੈਗੇ। ਤੁਸੀਂ ਮੈਨੂੰ ਕਰ ਦਿਓ, ਲੱਖ ਡੇਢ ਲੱਖ ਭੇਜ ਦਿਓ ਮੈਨੂੰ।
ਮੈਂ ਪੁੱਤਰ ਤੈਨੂੰ ਕਿੱਥੋਂ ਲੱਖ ਡੇਢ ਲੱਖ ਭੇਜਾਂ? ਹਜੇ ਹੁਣ ਤਾਂ ਤੈਨੂੰ ਭੇਜਿਆ ਮੈਂ ਪੱਚੀ ਲੱਖ ਰੁਪਈਆ ਲਾ ਕੇ। ਹੈਂ, ਕਿੱਥੋਂ ਭੇਜਾਂ?
ਮੰਮੀ ਦੇਖ ਲਓ ਯਾਰ, ਕਰ ਲਓ, ਮੇਰੇ ਤੋਂ ਨਹੀਂ ਹੈਗੇ ਇੱਥੇ ਖਾਣ ਜੋਗੇ ਪੈਸੇ ਨਹੀਂ ਹੈਗੇ ਅਤੇ ਕੰਮ ਵੀ ਨਹੀਂ ਮਿਲਦਾ ਪਿਆ ਉੱਤੋਂ।
ਮੈਂ ਦੱਸ ਹੁਣ ਕਿਵੇਂ ਕਰਾਂ ਪੁੱਤ? ਉੱਥੇ ਵੇਖ ਲੈ, ਜਿਹੜਾ ਕੰਮ ਮਿਲਦਾ ਉਹੀ ਕਰ ਲਾ ਤੂੰ, ਜਿਹੜਾ ਮਿਲਦਾ ਉਹੀ ਕਰ, ਕੋਈ ਨਹੀਂ।
ਕੀ ਹੋ ਗਿਆ?
ਉਹ ਪੁੱਤਰ ਮੇਰੀ ਗੱਲ ਸੁਣ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਬੱਚੇ, ਹੈਂ, ਜਿਹੜਾ ਕੰਮ ਮਿਲਦਾ ਉਹ ਕਰ ਲਾ, ਠੀਕ ਹੈ?
ਨਹੀਂ ਮੰਮੀ, ਮੈਨੂੰ ਜਿਹੜਾ ਕੰਮ ਵਧੀਆ ਲੱਗੂਗਾ ਮੈਂ ਉਹੀ ਕਰਨਾ ਵਾ, ਮੈਂ ਆਹ ਨਹੀਂ ਕੰਮ ਕਰਨਾ ਛੋਟੇ ਮੋਟੇ ਜਿਹੇ।
ਹਾਂ। ਚੱਲ ਹੁਣ ਦੇਖਦੀ ਆ ਮੈਂ, ਕੋਈ ਨਹੀਂ।
ਪੈਸੇ ਮੈਨੂੰ ਨਾਲੇ ਭੇਜ ਦਿਓ।
ਓਹੋ, ਦੇਖਦੀ ਆ ਪੁੱਤ, ਕਰਦੀ ਤੇਰੇ ਪਾਪਾ ਨਾਲ ਗੱਲ।
ਹੂੰ, ਠੀਕ ਆ, ਓਕੇ।